ਓਏ ਆ ਗਿਆ ਤੂੰ?
ਹਾਂ, ਆ ਗਿਆ।
ਆ ਜਾ ਕੇ ਕਹੀ ਖਾਲ ਘਟਣਾ ਆਪਾਂ।
ਮੇਰੀ ਗੱਲ ਸੁਣ, ਮੈਂ ਤਾਂ ਸਾਲ ਦੀ ਮਣ ਕਣਕ ਖਾਨਾ, ਤੁਸੀਂ ਖਾਂਦੇ ਹੋ ਤਿੰਨ ਖੂੰਜਾਂ ਵਾਲੇ ਲਾਹ ਲਾ ਪਰੌਂਠੇ, ਤੂੰ ਤੇਰੀ ਘਰ ਵਾਲੀ ਜਵਾਕ ਆਪੇ ਲਾਇਆ ਪਾਣੀ, ਯਾਰ ਤਾਂ ਛੜੇ ਐ।
ਓਏ ਕੋਈ ਨਾ, ਤੈਨੂੰ ਵੀ ਤਿੰਨ ਖੂੰਜ ਵਾਲੇ ਖਵਾਵਾਂਗੇ ਪਰੌਂਠੇ, ਜਵਾਕਾਂ ਵਾਲਾ ਤੈਨੂੰ ਵੀ ਕਰ ਦਿੰਨੇ ਆ।
ਅੱਛਾ ਓਏ, ਉਹ ਕਿਵੇਂ?
ਤੇਰੀ ਭਰਜਾਈ ਨਾਲ ਗੱਲ ਕਰੀ ਆ।
ਹਾਂ।
ਜਿਹੜੀ ਮੇਰੀ ਛੋਟੀ ਸਾਲੀ ਨਹੀਂ?
ਹਾਂ।
ਉਹ ਆ ਤੈਨੂੰ ਰਿਸ਼ਤਾ ਕਰਾਉਣਾ ਹੈ।
ਅੱਛਾ ਯਾਰ।
ਜਾ ਭਾਜਾ।
ਬਸ ਮੈਂ ਤਾਂ ਘੜਤਾ, ਹੁਣ ਵੇਖੀ ਚੱਲ।
ਕੱਟਤੀ ਓਏ?
ਹਾਂ, ਘੜਤੀ ਬਾਈ, ਥੋੜੀ ਜਿਹੀ ਰਹਿ ਗਈ ਬਸ।
ਤੂੰ ਐਂ ਕਰ, ਕੱਖ ਵੱਢ ਲਾ, ਉਹ ਫਿਰ ਉਹਨਾਂ ਦਾ ਫੋਨ ਆ ਜੂ, ਉਹਨਾਂ ਨਾਲ ਉੱਧਰ ਜਾਣਾ ਮੈਂ।
ਕਿੰਨਾ ਕਿੰਨਾ ਵੜਨਾ?
ਦੋ ਦਿਨਾਂ ਦੇ ਵੱਢ ਲਾ।
ਬਾ ਠੀਕ ਆ, ਵੜਤਿਆ।
ਕੱਲ ਨੂੰ ਮੈਂ ਜਾਊਂਗਾ ਉੱਧਰ।
ਚੰਗਾ।
ਵੱਢ ਕਰਾਂ ਉਹ ਵੱਢ ਤੇ ਵੱਠੇ।
ਹਾਂ, ਵੜਤੇ ਬਾਈ।
ਇੱਕ ਮਿੰਟ ਓਏ।
ਹੋਰ ਕੰਮ ਦੱਸ ਕੋਈ।
ਖੜਦਾ, ਫੋਨ ਆ ਗਿਆ ਓਏ, ਉਹਨਾਂ ਦੀ ਆ ਓਏ। ਹੈਲੋ ਓਏ, ਆਇਆ ਕਿ ਮੇਰੇ ਰਿਸ਼ਤਾ ਮੈਨੂੰ ਪੁੱਛੇ ਬਿਨਾਂ ਕਰਤਾ ਯਾਰ। ਓਏ ਮੈਂ ਤਾਂ ਉਹਦੇ ਭਰਾ ਵਾਸਤੇ ਕਿਹਾ ਸੀ ਤੁਹਾਨੂੰ, ਇੰਨਾ ਮੁੰਡਾ ਕੰਮ ਕਰਦਾ, ਸਾਰਾ ਕੰਮ ਕਰਦਾ ਖੇਤ ਦਾ।
ਉਹ ਫੋਨ ਕੱਟ ਯਾਰ।
ਓਏ ਤੁਸੀਂ ਪੁੱਛਿਆ ਬਿਨਾਂ ਮੈਨੂੰ ਕਰਿਆ ਕਿਵੇਂ ਰਿਸ਼ਤਾ?
ਉਹ ਤੂੰ ਫੋਨ ਕੱਟ ਯਾਰ, ਫੋਨ ਕੱਟ।
ਯਾਰ ਫੋ- ਰਿਸ਼ਤਾ ਕਿਤੇ ਹੋਰ ਕਰਤਾ ਉਹਨਾਂ ਨੇ ਯਾਰ।
ਗੱਲ ਸੁਣ। ਆ ਫੜ ਆਪਦੀ ਦਾਤੀ, ਆ ਫੜ ਆਪਦੀ ਕਹੀ।
ਕਿਉਂ?
ਆਪੇ ਕਰ ਲੋ ਕੰਮ, ਵਿਆਹ ਦਾ ਲਾਲਚ ਦੇ ਦੇ ਕੇ ਕੰਮ ਕਰਾਈ ਜਾਂਦੇ ਆ, ਭੈਣ ਮਰਾਵੇ ਛੋਟਾ ਖੜ ਕੇ ਕੰਮ ਓਏ।
ਉਹ ਆਦਾ ਬੜਾ ਆ ਜਾਂਦਾ।
ਉਹ ਤੂੰ ਬਹੁਤ।